ਛੋਟੀ ਜਿਹੀ ਰੇਹੜੀ ਬਣਾ ਕੇ ਵਿੱਚ ਹੀ ਜੁਗਾੜ ਫਿੱਟ ਕੀਤਾ ਹੋਇਆ ਹੈਗਾ। ਆਹ ਇੰਜਨ ਪਿਛਲੇ ਪਾਸੇ ਹੈਗਾ। ਕੋਈ ਜਗ੍ਹਾ ਨਹੀਂ ਛੱਡੀ ਸੀ ਨਾ ਦੀਪਮਾਲਾ ਲਾਉਣ ਕੇ, ਸਾਰੇ ਘਰ ਤੇ ਚਾਰੇ ਪਾਸੇ ਲਾਤੀ ਸੀ।
ਲਓ ਬਾਈ ਮਿੱਤਰੋ, ਇਧਰ ਸੇਵੀਆਂ ਵੱਟਣ ਵਾਲੀ ਮਸ਼ੀਨ ਆ ਗਈ। ਲਓ ਵੀ ਮਿੱਤਰੋ, ਲੱਗ ਗਿਆ ਸੇਵੀਆਂ ਵੱਟਣ। ਆਹ ਨੰਬਰ ਹੈ ਬਾਈ ਦਾ, ਜੇ ਆਪਣੇ ਲਵੇ ਲਾਉਣੇ ਪਿੰਡਾਂ ਨੇ ਕਿਸੇ ਨੇ ਸੇਵੀਆਂ ਵਟਾਉਣੇ ਹੋਣ ਤਾਂ ਵਟਾ ਸਕਦਾ ਹੈ। ਛੋਟੀ ਜਿਹੀ ਰੇਹੜੀ ਬਣਾ ਕੇ ਵਿੱਚ ਹੀ ਜੁਗਾੜ ਫਿੱਟ ਕੀਤਾ ਹੋਇਆ ਹੈਗਾ। ਆਹ ਇੰਜਨ ਪਿਛਲੇ ਪਾਸੇ ਹੈਗਾ। ਇਹ ਆ ਸਾਡੇ ਪਿੰਡ ਦੀ ਪੌਡਕਾਸਟ ਵਾਲੀ ਜਗ੍ਹਾ। ਇੱਥੇ ਹੁੰਦਾ ਖਬਰਾਂ ਦਾ ਪ੍ਰਸਾਰਣ ਤੇ ਫਿਰ ਨਾਲ ਨਾਲ ਹੁੰਦੀ ਆ ਡਿਬੇਟ। ਅੱਜ ਸਾਡਾ ਗੁਰਫਤਿਹ ਸੁਨੇਹਾ ਆ ਗਿਆ ਸਕੂਲੋਂ। ਅੱਜ ਇਹਨੂੰ ਡੇਢ ਵਜੇ ਛੁੱਟੀ ਮਿਲ ਗਈ ਹੈ। ਇੰਨਾ ਜਲਦੀ ਛੁੱਟੀ ਮਿਲ ਗਈ ਅੱਜ। ਆਹ ਗੁਰਫਤਿਹ ਦੀ ਡਰੈਸ ਹੈ ਸਕੂਲ ਦੀ। ਇੱਕ ਇਹਨਾਂ ਨੂੰ ਇਹ ਡਰੈਸ ਲੱਗੀ ਹੈ ਵਾਈਟ ਤੇ ਇੱਕ ਬਲੂ ਲੱਗੀ ਹੈ। ਇਹ ਡਰੈਸ ਤਾਂ ਉੱਥੇ ਅਕੈਡਮੀ ਵਾਲੇ ਜਵਾਕਾਂ ਨੂੰ ਇਹੀ ਲੱਗਦੀ ਹੈਗੀ। ਇਹ ਆ ਸਾਡੇ ਪਿੰਡ ਦੀ ਪਾਣੀ ਵਾਲੀ ਟੈਂਕੀ। ਆਪਣੇ ਵੀ ਟੂਟੀ ਲੱਗੀ ਹੋਈ ਹੈ ਘਰੇ ਬਾਗਲ 'ਚ, ਇੱਥੋਂ ਹੀ ਜਾਂਦਾ ਪਾਣੀ ਸਾਰਾ। ਇੱਧਰ ਮੁੰਡੇ ਚਿੜੀ ਬੱਲਾ ਖੇਡੀ ਜਾਂਦੇ ਨੇ। ਅੱਜ ਤੜਕੀ ਪਟਕਾ ਪੁਟਕਾ ਬੰਨ੍ਹ ਕੇ, ਕੱਪੜੇ ਕੁੱਪੜੇ ਪਾ ਕੇ ਬਲੈਕ ਬਲੈਕ ਤਿਆਰ ਹੋਇਆ ਬੈਠਾ ਹੈ। ਕੀ ਗੱਲ, ਕੀ ਗੱਲ ਹੈ? ਕਿੱਥੇ ਜਾ ਕੇ ਆਇਆ ਅੱਜ? ਕਿੱਥੇ ਜਾ ਕੇ ਆਇਆ?
ਗੁਰਦੁਆਰਾ ਸਾਹਿਬ ਵੀ ਗਿਆ ਤੜਕੇ।
ਗੁਰਦੁਆਰਾ ਵੀ।
ਆਹੇ ਬੋਲਦਾ।
ਮੈਂ ਡਰ ਗਿਆ ਸੀ।
ਹੂੰ।
ਸੀ ਇੱਕ।
ਕੀ ਆ ਗਿਆ? ਓ ਗੁਲਾਬ ਜਾਮਣਾ ਖਾਈ ਜਾਂਦੇ ਤੱਤੀ ਤੱਤੀਆਂ। ਇਧਰ ਆ ਜੱਸੀ ਬਾਈ ਖੜਾ, ਹਰਜੀਤ ਬਾਈ ਖੜਾ। ਜੀ ਕਰਿਆ ਗੁਲਾਬ ਜਾਮਣਾ ਖਾਣ ਨੂੰ ਵੀਡੀਓ ਦੇਖ ਕੇ।
ਦੇਖੀ, ਇੰਨੀ ਜਲਦੀ ਫੜ ਲਿਆ।
ਓ
ਨਾ ਨਾ ਹੁੰਦੇ ਆ।
ਕੋਈ ਜਗ੍ਹਾ ਨਹੀਂ ਛੱਡੀ ਸੀ ਨਾ ਦੀਪਮਾਲਾ ਲਾਉਣ ਕੇ ਨੇ, ਸਾਰੇ ਘਰ ਤੇ ਚਾਰੇ ਪਾਸੇ ਲਾਤੀ ਸੀ।